ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਹਾਂ ਗੁਰਦੁਆਰਾ ਟਾਹਲੀਆਣਾ ਸਾਹਿਬ। ਅੱਗੇ ਤੁਹਾਨੂੰ ਸਾਰੀ ਵੀਡੀਓ ਦਿਖਾਵਾਂਗੇ। ਦਰਸ਼ਨ ਕਰੋ ਗੁਰਦੁਆਰਾ ਟਾਹਲੀਆਣਾ। ਆਪਾਂ ਪਹੁੰਚ ਗਏ ਗੁਰਦੁਆਰਾ ਟਾਹਲੀਆਣਾ ਸਾਹਿਬ।
ਇਹੋ ਜੀ 12 ਮਾਡਲ ਆ ਯਾਰ, ਇਹੋ ਜੀ ਨਾ ਬੱਤੀ ਨਾਲ ਵੀ ਪਾਏ ਯਾਰ, ਇੱਕ ਤੀਹ ਜਾਂਦੇ ਆ।
ਲਓ ਜੀ, ਆਪਾਂ ਗੁਰਦੁਆਰਾ ਟਾਹਲੀਆਣਾ ਸਾਹਿਬ ਪਹੁੰਚੇ ਹਾਂ। ਦਰਸ਼ਨ ਕਰੋ ਗੁਰਦੁਆਰਾ ਟਾਹਲੀਆਣਾ ਸਾਹਿਬ। ਗੁਰਦੁਆਰਾ ਸਾਹਿਬ ਦੀ ਪਾਰਕਿੰਗ। ਕਮਲ ਹੋਣੀ ਲਾਗੇ
ਲਾਲ ਲਾਲ।
ਲੈੜਾ ਜਿਹੜਾ ਲੈਣਾ। ਲਾਲ ਨਾ ਯਾਰ, ਚਿੱਟਾ ਲੈ, ਚਿੱਟਾ ਜਾਂ ਕਾਲਾ।
ਤੂੰ ਕਿਹੜਾ ਲੈਣਾ?
ਸੋਹਣਾ ਲੱਗੂ।
ਹੁਣ ਲੈਣਾ ਜਾਂ ਜਿਹੜਾ ਲੈਣਾ ਆ ਸਰ। ਕਿੰਨੇ ਦਾ ਜੀ ਇਹ?
ਹਾਂ।
ਹੁਣ ਮੇਰਾ ਨਾਮ ਜਿਹੜਾ ਇੱਧਰ ਕਮਲ ਜੀ ਨੇ ਨਵਾਂ।
ਇੱਕ ਕਮਲ ਤੇ ਇੱਕ ਗੋਲਡੀ। ਅਸੀਂ ਪਹੁੰਚੇ ਹਾਂ ਟਾਹਲੀਆਣਾ ਸਾਹਿਬ ਗੁਰਦੁਆਰਾ।
ਹਾਈ ਗਾਇਸ, ਐਵੇਂ ਕਿਹਾ ਕਰ, ਹਾਈ ਗਾਇਸ।
ਗਾਇਸ। ਉਹ ਆ ਜਿੱਥੇ ਦੁੱਧ ਪਿਆ ਸੀ ਗੁਰੂ ਸਾਹਿਬ ਨੇ, ਉਹ ਬਾਗ ਆ।
ਓਏ, ਉਹ ਨਹੀਂ, ਉਹ ਤਾਂ ਇਹਦਾ
ਮੰਜੀ ਸਾਹਿਬ, ਸਰੋਵਰ ਸਾਹਿਬ।
ਸਾਡੇ ਇਸ਼ਨਾਨ ਕਰੀਏ। ਅਸੀਂ ਫਿਰ ਇੱਧਰ ਉੱਥੋਂ ਆਏ ਲੰਘ ਚਲਾਂਗੇ। ਚਲ ਕੋਈ
ਲਓ।
ਬੋਲ ਪਾ ਬਸ।
ਲੈ ਫੜ। ਨਹੀਂ, ਨਹੀਂ, ਮਸਤ ਹੋਣਾ। ਇਧਰੋਂ ਸਾਈਡ ਤੋਂ ਇੱਥੇ ਇੱਥੇ ਲੈ ਲੈ, ਥੱਲੇ।
ਕਰ।
ਗੁਰਦੁਆਰਾ ਸਾਹਿਬ ਮੰਜੀ ਸਾਹਿਬ, ਟਾਹਲੀਆਣਾ ਸਾਹਿਬ ਯੋਗਤਾ। ਮੱਥਾ ਟੇਕਦੇ।
ਗੁਰਦੁਆਰਾ ਜੜ ਪੁੱਟੀ ਸਾਹਿਬ, ਗੁਰੂ ਸਾਹਿਬ ਨੇ ਜੜ ਪੁੱਟੀ ਸੀ।
ਬਾਹਰ ਤਾਂ ਲੱਗੇ, ਉਹ ਤਾਂ ਕੀ ਗੱਲ, ਝੰਡਾ ਲਾਉਣਾ।
ਹਾਂ, ਝੰਡਾ ਲੱਗਿਆ ਵਾ, ਝੰਡਾ ਲਾਵਾਂਗੇ ਵੱਡਾ।
ਲੰਮਾ ਲਾਵਾਂਗੇ।
ਗੁਰਦੁਆਰੇ ਕਾਰ ਸੇਵਾ ਦਾ ਕੰਮ ਚੱਲੀ ਜਾਂਦਾ।
ਦੋ ਕੱਢ ਕੇ ਆ ਜਾਂਦੇ।
ਕਿੱਲੀ ਲੈ ਕੇ ਜਾਂਦੇ ਹੁੰਦੇ ਆ?
ਮੱਝ ਵਾਲੇ ਕਿੱਲੇ ਕੁੱਲੇ ਨਾਲ ਬੰਨ੍ਹ ਦਿੰਦੇ, ਜਿਹੜੇ ਕਿ ਉਹ ਹੁੰਦੀ ਆ।
ਪਤਾ ਨਹੀਂ।
ਮੱਝ ਦੇ ਕਿੱਲੇ ਨਾਲ ਯਾਰ।
ਚੱਲ ਕੋਈ ਨਾ, ਆਪਾਂ ਨੂੰ ਹਿਸਾਬ ਨਹੀਂ ਇਹ ਚੀਜ਼ ਦਾ। ਗੁਰਦੁਆਰਾ ਬੂਟਾ ਸਾਹਿਬ, ਟਾਹਲੀਆਣਾ ਸਾਹਿਬ ਚ ਸ਼ੁਰੂ
ਕਿੰਨੇ ਖਾਈ ਆ ਜਾ, ਕਹਿੰਦਾ ਨੰਗਾ ਪਿਆ, ਕਹਿੰਦਾ ਮੈਨੂੰ ਮੈਂ ਭਾਈ ਵਾਲੇ ਫੜ ਲਿਆ ਯਾਰ। ਉਹਨੂੰ ਹੈਗੀ ਸੀ ਮਾਲ ਬੁੜੇ ਲਈ, ਕਹਿੰਦਾ ਕਿੱਥੇ ਆਏ ਰੋਟੀ ਰਾਟੀ ਖਾਣ।
ਅੱਛਾ।
ਮੈਂ ਕਿਹਾ ਮੈਂ ਤਾਂ ਠਹਿਰ ਕੇ ਆਊਂ, ਕਹਿੰਦਾ ਮੈਂ ਕਿਹਾ ਮੈਂ ਨਹੀਂ ਆਉਂਦਾ, ਕਹਿੰਦਾ ਕਿਉਂ?
ਮਾਰਕੀਟ ਦਾ ਦੇਖਿਆ ਹੀ ਹੈ, ਕਿੱਥੇ ਕਾ? ਦੇਖ ਤਾਂ ਲਈਏ ਕੁਛ।
ਦੇਖ ਯਾਰ, ਉਹ ਭਾਂਡੇ ਮੋਟਰਾਂ ਚ ਪਾਉਣ ਨੂੰ ਲੈਣਾ।
ਕੀ ਕਰਨਾ?
ਯਾਰ ਲੈ ਜਾਂਦਾ ਇੱਥੋਂ।
ਹੂੰ।
ਆਹਾ, ਆ ਵੀ ਲੈ ਗਿਆ ਸੀ ਮੈਂ। ਆ ਫੋਟੋ ਵੀ ਲੈ ਗਿਆ।
ਆਉਰੇ ਆ ਓਏ। ਚਾਂਦੀ ਦੇ ਕੋਈ ਆ?
ਚਾਂਦੀ ਦੇ ਸੀ। ਬਲੌਗ ਐਡ ਕਰ ਦੇ, ਬਲੌਗ ਪਾ ਕੇ ਵੀ।
ਰੱਖਦੇ ਉਹਦੇ ਆ। ਤੇਰੇ ਕੋਲ।